ਜਿਹੜੇ ਕੱਲ੍ਹ ਦੀ ਭੂਤਨੀ ਬਣੀ ਫਿਰਦੇ ਈਸਾਈ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਭਾਈ ਇੱਥੇ ਪੰਜਾਬ 'ਚ ਰਹਿ ਕੇ ਗੁਰੂ ਘਰਾਂ ਨਾਲ ਮੱਥਾ ਲਾ ਕੇ ਜੇ ਮੁਗਲ ਨਹੀਂ ਰਹੇ, ਅੰਗਰੇਜ਼ ਨਹੀਂ ਰਹੇ, ਹਿੰਦੁਸਤਾਨ ਦੀ ਹਕੂਮਤ ਅੱਜ ਦਾ ਦਿਨ ਚੇਤਾ ਕਰ ਲੈਣ, ਉਹਦੀ ਪ੍ਰਧਾਨ ਮੰਤਰੀ ਨਹੀਂ ਰਹੀ, ਤੇ ਫਿਰ ਰਹਿਣਾ ਇਹਨਾਂ ਕਿਸੇ ਨੇ ਵੀ ਨਹੀਂਗਾ। ਇਹ ਮੱਥਾ ਗੁਰੂ ਘਰ ਦੇ ਨਾਲ ਲਾਉਣਾ, ਇਹ ਕਹਿਣ ਨੂੰ ਬੜੀ ਸੌਖੀ ਗੱਲ ਆ, ਪਰ ਕੁੱਲ ਨਾਸ ਇੱਥੇ ਹੋ ਜਾਂਦਾ, ਫਿਰ ਰਹਿੰਦਾ ਕੋਈ ਨਹੀਂ।
ਅਸੀਂ ਹਿੱਕ ਠੋਕ ਕੇ ਕਹਿੰਨੇ ਆਂ ਹਾਲੇਲੁਈਆ ਵਾਲੇਆ ਆ। ਅਸੀਂ ਹਿੱਕ ਠੋਕ ਕੇ ਕਹਿੰਨੇ ਆਂ ਹਾਲੇਲੁਈਆ ਵਾਲੇਆ ਆ। ਤੁਸੀਂ ਜਿੰਨਾ ਸਾਨੂੰ ਰੋਕੋਗੇ, ਅਸੀਂ ਓਨੇ ਵੱਧਦੇ ਜਾਵਾਂਗੇ। ਜਿੰਨਾ ਸਾਨੂੰ ਰੋਕੋਗੇ, ਅਸੀਂ ਓਨੇ ਵੱਧਦੇ ਜਾਵਾਂਗੇ। ਪੂਰੀ ਦੁਨੀਆ ਦੇ ਵਿੱਚ ਯਿਸੂ ਨਾਂ ਦੀਆਂ ਧੁੰਮਾਂ ਪਾਵਾਂਗੇ। ਪੂਰੀ ਦੁਨੀਆ ਦੇ ਵਿੱਚ ਯਿਸੂ ਨਾਂ ਦੀਆਂ ਧੁੰਮਾਂ ਪਾਵਾਂਗੇ। ਸਿਦਕ ਤੇ ਅਦਬ ਦੇ ਨਾਲ ਹਮੇਸ਼ਾ ਜ਼ਿੰਦਗੀ ਜਿਉਣੇ ਵਾਲੇ ਹਾਂ। ਅਸੀਂ ਹਿੱਕ ਠੋਕ ਕੇ ਕਹਿੰਦੇ ਆਂ ਹਾਲੇਲੁਈਆ ਵਾਲੇ ਹਾਂ। ਅਸੀਂ ਹਿੱਕ ਠੋਕ ਕੇ ਕਹਿੰਦੇ ਆਂ ਹਾਲੇਲੁਈਆ ਵਾਲੇ।